ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਾਈ ਨਿਊ ਬਲੌਗ। ਤੇ ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੇਰੇ ਹਸਬੈਂਡ ਉਹ ਨਾ ਜਾੜ ਕਢਾ ਕੇ ਆਏ ਨੇਗੇ, ਤੇ ਇਸ ਕਰਕੇ ਨਾ ਉਹਨਾਂ ਵਾਸਤੇ ਬਿਲਕੁਲ ਲਿਕੁਇਡ ਜਿਹਾ ਮੈਂ ਓਟਸ ਬਣਾਇਆ, ਦਲੀਆ, ਤੇ ਬਿਲਕੁਲ ਪਤਲਾ, ਵਿੱਚ ਕੁਛ ਨਹੀਂ ਪਾਇਆ ਹੈਗਾ, ਸਿਰਫ ਜੀਰਾ ਥੋੜ੍ਹਾ ਜਿਹਾ ਪਾਇਆ ਸੀਗਾ, ਥੋੜ੍ਹਾ ਜਿਹਾ ਜੀਰੇ ਦਾ ਤੜਕਾ ਲਗਾਇਆ ਸੀਗਾ, ਤੇ ਸਿਰਫ ਨੂਣ ਮਿਰਚ ਔਰ ਥੋੜ੍ਹਾ ਬਹੁਤਾ ਮਸਾਲਾ ਮੈਗੀ ਵਾਲਾ ਬਸ। ਤੇ ਬਿਲਕੁਲ ਲਿਕੁਇਡ ਉਹਨਾਂ ਵਾਸਤੇ ਬਣਾਇਆ ਹੈਗਾ, ਕਿਉਂਕਿ ਉਹ ਦੋ ਜਾੜਾਂ ਕਢਾਈਆਂ ਨੇ ਉਹਨਾਂ ਨੇ, ਲਿਕੁਇਡ ਹੀ ਖਾਣਾ ਹੈ ਉਹਨਾਂ ਨੇ। ਉਹ ਕਹਿੰਦੇ ਵੀ ਮੈਂ ਦਹੀਂ ਨਾਲ ਖਾਣਾ ਹੈਗਾ, ਇਸ ਕਰਕੇ ਉਹਨਾਂ ਨੂੰ ਮੈਂ ਬਣਾ ਕੇ ਦਿੱਤੀ ਹੈ ਰੈਸਪੀ ਅੱਜ। ਠੀਕ ਹੈ ਜੀ, ਦੱਸਿਓ ਜੇ ਇੱਦਾਂ ਦੀ ਰੈਸਪੀ ਸਿੱਖਣੀ ਹੈ, ਨਹੀਂ ਆਉਂਦੀ ਹੈਗੀ ਤਾਂ ਮੈਂ ਤੁਹਾਨੂੰ ਦੱਸ ਦੂੰਗੀ। ਅੱਗੇ ਤਾਂ ਉਹਨਾਂ ਦੀ ਥਾਲੀ 'ਚ ਸਲਾਦ ਵਗੈਰਾ ਸਾਰਾ ਕੁਛ ਹੁੰਦਾ ਹੈਗਾ, ਤੇ ਅੱਜ ਸਿਰਫ ਦਲੀਆ ਤੇ ਦਹੀਂ ਹੈ, ਬਾਕੀ ਸਲਾਦ ਵਗੈਰਾ ਕੁਛ ਨਹੀਂ, ਕਿਉਂਕਿ ਉਹਨਾਂ ਤੋਂ ਚੱਬਿਆ ਨਹੀਂ ਜਾਣਾ, ਲਿਕੁਇਡ ਹੀ ਖਾਣਾ ਇਹਨਾਂ ਨੇ। ਆਹ ਦੇਖੋ ਜੀ, ਜੜ ਕਢਾ ਕੇ ਆਏ ਨੇਗੇ ਤੇ ਹੁਣ ਖਾਣਗੇ, ਫਿਰ ਦਵਾਈ ਦਵਾਈ ਲੈਣਗੇ। ਚਾ ਖਾ ਫਿਰ, ਠੰਡੀ ਕਰਕੇ ਖਾਣੀ ਆ ਸੱਚ, ਹੈ ਨਾ? ਚਲੋ ਠੰਡੀ ਕਰਕੇ ਖਾਣੀ ਆ ਇਹਨਾਂ ਨੇ, ਬਿਲਕੁਲ ਗਰਮ ਨਹੀਂ ਖਾਣੀ ਹੈਗੀ। ਸੋ ਇਸ ਕਰਕੇ ਹੁਣ ਠਹਿਰ ਕੇ ਖਾਣਗੇ।